ਪਹੁੰਚੇ ਮੇਰੇ ਸਾਰੇ ਹੀ ਸਤਿਕਾਰਯੋਗ ਸਾਥੀਓ, ਮੇਰੇ ਮਾਤਾਵਾਂ, ਭੈਣਾਂ, ਨੌਜਵਾਨ ਸਾਥੀ ਵੀਰ, ਸਾਡੇ ਬਜ਼ੁਰਗ ਔਰ ਸਾਰੇ ਹੀ ਉਹ ਸਾਥੀ, ਪ੍ਰਬੰਧਕ ਕਮੇਟੀ ਇਸ ਪਵਿੱਤਰ ਕਾਰਜ ਨੂੰ ਜਿਹੜੀ ਦਿਨ ਰਾਤ ਇੱਕ ਕਰਕੇ ਨੇਪਰੇ ਚਾੜ੍ਹਨ ਲੱਗੀ ਹੋਈ ਹੈ। ਡਿਸਟ੍ਰਿਕਟ ਗਊ ਵੈਲਫੇਅਰ ਸੁਸਾਇਟੀ ਦੇ ਸਾਰੇ ਮੈਂਬਰ ਸਾਹਿਬਾਨ, ਜਿਨ੍ਹਾਂ ਨੇ ਅੱਜ ਇੱਕ ਬਹੁਤ ਹੀ ਪਵਿੱਤਰ ਕਾਰਜ ਦਾ ਆਰੰਭ ਹੈ ਜਿਹੜਾ ਉਹ ਕੀਤਾ, ਗਊ ਪਰਿਕਰਮਾ ਦਾ ਅਨਾਵਰਣ ਕਰਨ ਦਾ, ਉਹਦਾ ਇਨੌਗਰੇਸ਼ਨ ਦਾ ਪਵਿੱਤਰ ਕਾਰਜ ਕਰਨ ਦਾ ਮੌਕਾ ਮੈਨੂੰ ਬਖਸ਼ਿਆ। ਤੁਹਾਡਾ ਸਾਰਿਆਂ ਦਾ ਦਿਲ ਦੀ ਗਹਿਰਾਈ ਦੇ ਵਿੱਚ ਬਹੁਤ ਬਹੁਤ ਧੰਨਵਾਦ। ਮੈਂ ਸਮਝਦਾ ਕਿ ਇਸ ਤੋਂ ਪਵਿੱਤਰ ਕਾਰਜ ਹੋ ਨਹੀਂ ਸਕਦਾ ਕਿ ਜਦ ਅੱਜ ਆਪਾਂ ਸਾਰੇ ਹੀ ਦੇਖਦੇ ਹਾਂ ਕਿ ਕਿਸ ਤਰੀਕੇ ਦੇ ਨਾਲ ਗਊ ਮਾਤਾ ਸੜਕਾਂ ਦੇ ਉੱਪਰ ਰੁਲਦੀ ਹੈ ਪੂਰੇ ਮੁਲਕ ਦੇ ਵਿੱਚ, ਉਹ ਗਊ ਮਾਤਾ ਜਿਸ ਨੂੰ ਕਿ ਆਪਣੇ ਹਿੰਦੂ ਧਰਮ ਦੇ ਵਿੱਚ ਮਾਂ ਦਾ ਦਰਜਾ ਦਿੱਤਾ ਗਿਆ ਹੈ ਔਰ ਗਊ ਦੀ ਸੇਵਾ ਨੂੰ ਉੱਤਮ ਸੇਵਾ ਵਜੋਂ ਮੰਨਿਆ ਗਿਆ ਹੈ। ਤੇ ਅੱਜ ਉਹ ਜਦੋਂ ਸੜਕਾਂ ਦੇ ਉੱਪਰ ਰੁਲਣ ਦੇ ਹਾਲਾਤ ਦੇਖਦੇ ਹਾਂ ਤੇ ਉਹੋ ਜਿਹੇ ਸਮੇਂ ਦੇ ਵਿੱਚ, ਉਹੋ ਜਿਹੇ ਮਾਈਂਡਸੈਟ ਦੇ ਵਿੱਚ ਲੋਕ ਅੱਗੇ ਆਉਣ, ਸੰਸਥਾਵਾਂ ਅੱਗੇ ਆਉਣ ਤੇ ਗਊ ਮਾਂ ਨੂੰ ਸੰਭਾਲਣ ਦਾ ਕੰਮ ਹੈ ਜਿਹੜਾ, ਨੰਦੀ ਨੂੰ ਸੰਭਾਲਣ ਦਾ ਕੰਮ ਹੈ ਜਿਹੜਾ, ਉਹ ਕੀਤਾ ਜਾਵੇ। ਤੇ ਮੈਂ ਸਮਝਦਾ ਕਿ ਇਹੋ ਜਿਹੇ ਕੰਮ ਦੀ ਸਰਾਹਨਾ ਕਰਨ ਦੇ ਲਈ ਮੇਰੇ ਕੋਲ ਕੋਈ ਲਫ਼ਜ਼, ਕੋਈ ਅਲਫਾਜ਼ ਨਹੀਂ ਹੈਗੇ ਜੋ ਅੱਜ ਤੁਸੀਂ ਇਹ ਬੀੜਾ ਚੁੱਕਿਆ। ਮੈਨੂੰ ਥੋੜ੍ਹੇ ਦਿਨ ਪਹਿਲਾਂ ਹੁਕਮ ਹੋਇਆ ਮੋਦੀ ਅੰਕਲ ਦਾ ਕਿ ਜੇ ਅਸੀਂ ਇਸ ਤਰ੍ਹਾਂ ਕਰਕੇ ਸਾਰਿਆਂ ਨੇ ਉਪਰਾਲਾ ਕੀਤਾ ਹੈ, ਐਮਐਲਏ ਸਾਹਿਬ ਵੀ ਕਈ ਵਾਰੀ ਗੱਲ ਕਰ ਚੁੱਕੇ ਸੀਗੇ ਕਿ ਜੇ ਸਰਕਾਰ ਦੇ ਸਹਿਯੋਗ ਦੇ ਨਾਲ ਇਹ ਉਦਮ ਹੈ ਜਿਹੜਾ ਉਹ ਸਾਡੇ ਕੁਝ ਉੱਘੇ ਸ਼ਹਿਰ ਵਾਸੀਆਂ ਨੇ ਕੀਤਾ ਹੈ ਕਿ ਗਊ ਮਾਤਾ ਦੀ ਸੇਵਾ ਕੀਤੀ ਜਾਵੇ। ਸਰਕਾਰ ਵੱਲੋਂ ਵੀ ਜਿਵੇਂ ਸਪਨਾ ਸਾਹਿਬ ਨੇ ਦੱਸਿਆ, ਨਾ ਕੋਈ ਕਸਰ ਸੀ ਤੇ ਨਾ ਹੀ ਕੋਈ ਹੋਊਗੀ ਗਊ ਮਾਤਾ ਦੀ ਸਾਂਭ ਸੰਭਾਲ ਦੇ ਵਿੱਚ। ਸਾਡੇ ਤਿੰਨੇ ਐਮਐਲਏ ਸਾਥੀ ਮੇਰੇ ਵੀਰ ਸਪਨਾ ਜੀ, ਗੋਲਡੀ ਮੁਸਾਫਰ ਜੀ, ਗੋਲਡੀ ਕੰਬੋਜ ਜੀ ਹਾਜ਼ਰ ਨੇ ਔਰ ਉਚੇਚੇ ਤੌਰ ਤੇ ਡਿਸਟ੍ਰਿਕਟ ਵੱਲੋਂ ਕਿਸੇ ਚੀਜ਼ ਦੀ ਜ਼ਰੂਰਤ ਹੋਵੇ ਇਸ ਪਵਿੱਤਰ ਕਾਰਜ ਦੇ ਵਿੱਚ ਤੇ ਉਹਦੇ ਲਈ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਵੀ ਔਰ ਪੰਜਾਬ ਸਰਕਾਰ ਵੀ ਉਚੇਚੇ ਤੌਰ ਦੇ ਉੱਪਰ ਵਚਨਬੱਧ ਹੈ। ਸੋ ਇੱਕ ਵਾਰ ਫੇਰ ਤੋਂ ਤੁਹਾਡਾ ਸਾਰਿਆਂ ਦਾ ਦਿਲ ਦੀ ਗਹਿਰਾਈ ਦੇ ਵਿੱਚ ਜਿੱਥੇ ਧੰਨਵਾਦ ਹੈ, ਉੱਥੇ ਹੀ ਮੈਂ ਸਜਦਾ ਕਰਦਾ, ਨਮਨ ਕਰਦਾ ਤੁਹਾਡੀ ਇਸ ਸੋਚ ਨੂੰ, ਸਾਰੇ ਪ੍ਰਬੰਧਕਾਂ ਦੇ ਇਸ ਇਨੀਸ਼ੀਏਟਿਵ ਨੂੰ ਕਿ ਜਿਨ੍ਹਾਂ ਨੇ ਇਹ ਉਪਰਾਲਾ ਕੀਤਾ ਔਰ ਗਊ ਮਾਤਾ ਨੂੰ ਸੰਭਾਲਣ ਦਾ, ਉਹਨਾਂ ਨੂੰ ਉਹਨਾਂ ਦੀ ਸੇਵਾ ਕਰਨ ਦਾ ਜੋ ਇਹ ਉਪਰਾਲਾ ਕੀਤਾ ਹੈ, ਇਹ ਬਹੁਤ ਸਰਾਹਨੀਯ ਹੈ, ਬਹੁਤ ਅ, ਇਹਦੀ ਮੈਂ ਸ਼ਲਾਘਾ ਕਰਦਾ। ਸਰਕਾਰ ਵੱਲੋਂ ਕੋਈ ਵੀ ਕਿਸੇ ਵੀ ਤਰ੍ਹਾਂ ਦਾ ਹੁਕਮ ਹੋਏਗਾ ਗਊ ਮਾਤਾ ਦੀ ਸਾਂਭ ਸੰਭਾਲ ਦੇ ਇਸ ਪਵਿੱਤਰ ਕਾਰਜ ਦੇ ਲਈ, ਮੈਂ ਕਮੇਟੀ ਨੂੰ ਔਰ ਫਾਜ਼ਿਲਕਾ ਨਿਵਾਸੀਆਂ ਨੂੰ ਵਿਸ਼ਵਾਸ ਦਿਵਾਉਣਾ ਕਿ ਉਹ ਸਾਡੇ ਸਰਕਾਰ ਦੇ ਸਿਰ ਮੱਥੇ ਪ੍ਰਵਾਨ ਹੋਏਗਾ। ਸੋ ਇਹਨਾਂ ਹੀ ਸ਼ਬਦਾਂ ਦੇ ਨਾਲ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਬੋਲ ਗਊ ਮਾਤਾ ਕੀ ਜੈ। ਸ਼੍ਰੀ ਰਾਮ ਜੀ।